ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਮਿੰਦਾ ਆਪਣੀ ਕੁੜੀ ਮਿੰਦੋ ਦੇ ਲੋਹੜੀ ਦਾ ਸੱਦਾ ਦੇਣ ਜਾਂਦਾ ਆ, ਉਹ ਪਹਿਲਾਂ ਬੁੱਟਰ ਦੇ ਘਰ ਜਾਂਦਾ ਆ ਤੇ ਬੁੱਟਰ ਨੂੰ ਕਹਿੰਦਾ ਆ ਕਿ ਬਾਈ, ਆਪਾਂ ਆਪਣੀ ਭੈਣ ਨੂੰ ਮਨਾ ਕੇ ਲਿਆਉਣਾ ਆ ਕਿ ਉਹ ਵੀ ਮੇਰੀ ਕੁੜੀ ਦੀ ਲੋਹੜੀ ਤੇ ਆਵੇ। ਤੇ ਬੁੱਟਰ ਮੰਨ ਜਾਂਦਾ ਹੈ। ਬੁੱਟਰ ਜਦ ਜਾਂਦਾ ਆ ਉਸਦੇ ਨਾਲ ਤੇ ਉਸ ਨੂੰ ਮਨਾਉਂਦੇ ਆ ਕਿ ਤੂੰ ਸਾਡੇ ਘਰ ਆਈਂ, ਗੁਰਪ੍ਰੀਤ ਨੂੰ ਮਿਲੀਂ ਚਾਹੇ ਨਾ ਮਿਲੀਂ, ਪਰ ਸਾਡੇ ਨਾਲ ਮਿਲ ਵਰਤ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਕਿਉਂਕਿ ਜਿੱਦਾਂ ਉਸਨੇ ਤੈਨੂੰ ਛੱਡ ਦਿੱਤਾ, ਪਹਿਲਾਂ ਬੁੱਟਰ ਬਾਈ ਨੂੰ ਵੀ ਛੱਡਤਾ ਸੀ ਤੇ ਹੁਣ ਉਸਨੇ ਮੈਨੂੰ ਵੀ ਘਰ ਵਿੱਚੋਂ ਅਲੱਗ ਕਰ ਦਿੱਤਾ। ਮੈਂ ਨਹੀਂ ਚਾਹੁੰਦਾ ਕਿ ਆਪਾਂ ਸਾਰਾ ਪਰਿਵਾਰ ਇਕੱਲਾ ਇਕੱਲਾ ਰਹੀਏ। ਹੁਣ ਆਪਾਂ ਸਾਰਾ ਪਰਿਵਾਰ ਇਕੱਠੇ ਹੀ ਰਹਿਣਾ ਆ। ਬਾਈ ਜੋ ਕਰਦਾ ਆ, ਉਹ ਤਾਂ ਆਪਣੇ ਵੱਡੇ ਹੋਣ ਦਾ ਮਾਣ ਕਰਦਾ ਆ। ਉਸਨੇ ਕਦੇ ਇਹ ਨਹੀਂ ਸੋਚਿਆ ਕਿ ਛੋਟਿਆਂ ਨੂੰ ਕੀ ਚਾਹੀਦਾ ਆ ਜਾਂ ਉਹ ਕੀ ਚਾਹੁੰਦੇ ਆ, ਪਰ ਉਸਨੇ ਹਮੇਸ਼ਾ ਹੀ ਆਪਣੀ ਮਰਜ਼ੀ ਕੀਤੀ ਆ। ਫਿਰ ਜਦੋਂ ਉਸਦੀ ਭੈਣ ਮੰਨ ਜਾਂਦੀ ਆ ਕਿ ਵੀਰੇ, ਮੈਂ ਤੇਰੀ ਕੁੜੀ ਦੀ ਲੋਹੜੀ ਤੇ ਆਵਾਂਗੀ, ਤੇ ਉਹ ਦੋਨੋਂ ਜਾਣੇ ਬਹੁਤ ਖੁਸ਼ ਹੁੰਦੇ ਹਨ। ਤੇ ਜਦੋਂ ਉਹ ਘਰੇ ਆਉਂਦੇ ਆ ਤੇ ਸ਼ਾਮ ਨੂੰ ਲੋਹੜੀ ਦਾ ਪ੍ਰੋਗਰਾਮ ਹੁੰਦਾ ਆ, ਉਹ ਬਹੁਤ ਧੂਮ ਧਾਮ ਨਾਲ ਲੋਹੜੀ ਦਾ ਪ੍ਰੋਗਰਾਮ ਮਨਾਉਂਦੇ ਆ। ਤੇ ਜਦੋਂ ਗੁਰਪ੍ਰੀਤ ਨੂੰ ਉਸਦੀ ਭੈਣ ਦਿਖਦੀ ਹੈ ਤਾਂ ਗੁਰਪ੍ਰੀਤ ਦਾ ਤਾਂ ਗੁੱਸਾ ਬਹੁਤ ਹੀ ਵੱਧ ਜਾਂਦਾ ਆ। ਉਹ ਮਿੰਦੇ ਨੂੰ ਕਹਿੰਦਾ ਆ ਕਿ ਉਸਨੇ ਮੇਰੇ ਦੁਸ਼ਮਣਾਂ ਨੂੰ ਬੁਲਾਇਆ ਹੋਇਆ ਆ, ਬੁੱਟਰ ਵੀ ਉੱਥੇ ਆ ਤੇ ਉਹ ਮੇਰੀ ਭੈਣ ਜਿਸ ਦਾ ਨਾਂ ਮੈਂ ਇਸ ਘਰ ਦੇ ਵਿੱਚ ਲੈਣਾ ਵੀ ਪਸੰਦ ਨਹੀਂ ਕਰਦਾ। ਹੁਣ ਮਿੰਦਾ ਤਾਂ ਮੇਰੇ ਜ਼ਖਮਾਂ ਤੇ ਲੂਣ ਛਿੜਕਦਾ ਆ, ਮੈਂ ਕੀ ਕਰਾਂ? ਤੂੰ ਜਲਦੀ ਤੋਂ ਜਲਦੀ ਆਪ ਹੀ ਕੰਧ ਕਰ ਲੈ, ਅਸੀਂ ਇਸ ਦਾ ਮੂੰਹ ਵੀ ਦੇਖਣਾ ਪਸੰਦ ਨਹੀਂ ਕਰਦੇ, ਇਹ ਤਾਂ ਸਾਨੂੰ ਖਿਝਾ ਖਿਝਾ ਕੇ ਮਾਰੇਗਾ। ਤੇ ਫਿਰ ਜਦੋਂ ਘਰ ਦੇ ਵਿੱਚ ਗੁਰਪ੍ਰੀਤ ਪੂਰਾ ਕਲੇਸ਼ ਪਾ ਲੈਂਦਾ ਆ ਤਾਂ ਰੋਜੀ ਬਹੁਤ ਦੁਖੀ ਹੁੰਦੀ ਆ ਕਿ ਇਹ ਤਾਂ ਮੇਰੀ ਕੁੜੀਆਂ ਦੀ ਖੁਸ਼ੀ ਬਰਦਾਸ਼ਤ ਹੀ ਨਹੀਂ ਕਰਦਾ। ਉਹ ਤਾਂ ਚੁੱਪਚਾਪ ਅੰਦਰ ਹੀ ਚਲੀ ਜਾਂਦੀ ਆ। ਫਿਰ ਜਦੋਂ ਲੋਹੜੀ ਦਾ ਪ੍ਰੋਗਰਾਮ ਮਨਾਉਂਦੇ ਹੁੰਦੇ ਆ ਤਾਂ ਗੁਰਪ੍ਰੀਤ ਕਹਿੰਦਾ ਆ ਕਿ ਮੈਨੂੰ ਇਹਨਾਂ ਦੀਆਂ ਆਵਾਜ਼ਾਂ ਵੀ ਮੇਰੇ ਕੰਨਾਂ ਵਿੱਚ ਨਾ ਪੈਣ, ਤੇ ਉਸਨੇ ਘਰ ਵਿੱਚ ਕਲੇਸ਼ ਕੀਤਾ ਤੇ ਫਿਰ ਹੁਣ ਉਹ ਅੱਗੇ ਮਿੰਦੇ ਨੂੰ ਕੀ ਕਹੇਗਾ, ਉਸਨੂੰ ਗੁੱਸਾ ਕਰੇਗਾ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।